ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਕਿਰਨ।
ਠੀਕ ਹੈ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਨਵਾਂ ਪਿੰਡ ਪੱਠੇ ਦੇ।
ਸ਼ਹਿਰ ਕਿਹੜਾ?
ਕਪੂਰਥਲਾ।
ਠੀਕ ਹੈ ਜੀ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਤੁਹਾਡਾ ਮੁੱਦਾ ਵਾ?
ਮੇਰਾ ਮੁੱਦਾ ਇਹ ਹੈ ਕਿ ਮੈਂ ਜੱਟ ਕੌਮ 'ਚ ਮੈਰਿਜ ਕਰਵਾਈ ਸੀਗੀ, ਜੋ ਕਿ ਅਸੀਂ ਐਸਸੀ ਜਾਤ ਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉਹ ਨਾ ਦੋ ਹਜ਼ਾਰ ਉੱਨੀ 'ਚ ਮੇਰੇ ਨਾਲ ਮੈਰਿਜ ਕਰਵਾਈ ਸੀਗੀ।
ਠੀਕ ਹੈ ਜੀ।
ਉਸ ਤੋਂ ਬਾਅਦ ਉਹ ਬਾਹਰ ਚਲੇ ਗਿਆ।
ਤੁਹਾਡਾ ਹਸਬੈਂਡ?
ਹਾਂਜੀ।
ਠੀਕ ਹੈ ਜੀ।
ਬਾਹਰ ਚਲੇ ਗਏ, ਮੇਰੇ ਨਾਲ ਜਾਣੀ ਕਿ ਬਹੁਤ ਉਹਨਾਂ ਨੇ ਧੱਕਾ ਕੀਤਾ, ਸੱਸ ਸਹੁਰੇ ਨੇ ਵੀ ਮੇਰੀ ਜਾਤੀ ਦੇ ਖਿਲਾਫ ਬਹੁਤ ਗਲਤ ਬੋਲਦੇ ਪਏ।
ਕਿਹੜੇ ਪਿੰਡ ਤੁਹਾਡਾ ਵਿਆਹ ਹੋਇਆ?
ਝੁੱਗੀਆਂ ਗੁਲਾਮ।
ਠੀਕ ਹੈ, ਇਹ ਵੀ ਡਿਸਟ੍ਰਿਕਟ ਕਪੂਰਥਲਾ ਚ ਹੈ?
ਹਾਂਜੀ।
ਠੀਕ ਹੈ ਜੀ, ਕਿਸ ਤਰ੍ਹਾਂ ਦਾ ਤੁਹਾਡਾ ਧੱਕਾ ਕਰਦੇ ਸੀ ਸੱਸ ਸਹੁਰਾ?
ਧੱਕਾ ਕਰ ਰਹੇ ਸੀਗੇ ਕਿ ਮੈਂ ਐਸੀ ਜਾਤ ਦੇ ਅਸੀਂ ਨਹੀਂ ਰੱਖਣੀ, ਚੂੜੀ ਕੁੱਤੀ ਅਸੀਂ ਨਹੀਂ ਰੱਖਣੀ, ਬਹੁਤ ਮੇਰੀ ਜਾਤੀ ਦੇ ਖਿਲਾਫ ਗਲਤ ਸ਼ਬਦ ਬੋਲਦੇ ਮੈਨੂੰ।
ਠੀਕ ਹੈ ਜੀ।
ਮੈਂ ਇੱਕ ਦਰਖਾਸਤ ਦਿੱਤੀ ਸੀਗੀ ਐਸ ਐਸ ਪੀ ਸਾਹਿਬ ਦੇ।
ਇਹ ਤੁਸੀਂ ਆਪਣਾ ਜਿਹੜਾ ਸ਼ਾਦੀਸ਼ੁਦਾ ਜੀਵਨ ਦੌਰਾਨ ਕਿੰਨਾ ਚਿਰ ਉੱਥੇ ਰਹੇ ਸਹੁਰੇ ਪਰਿਵਾਰ 'ਚ?
ਦੋ ਮਹੀਨੇ।
ਤੁਹਾਡੇ ਕੋਈ ਬੱਚਾ ਵੀ ਹੈ?
ਨਹੀਂ।
ਠੀਕ ਹੈ ਜੀ, ਤੇ ਉਸ ਤੋਂ ਬਾਅਦ ਤੁਸੀਂ ਮਾਇਕੇ ਘਰ ਆ ਗਏ ਆਪਣੇ ਵਾਪਸ?
ਹਾਂਜੀ।
ਫਿਰ ਤੁਸੀਂ ਕੀ ਕੀਤਾ?
ਫਿਰ ਮੈਂ ਇੱਕ ਦਰਖਾਸਤ ਦਿੱਤੀ ਸੀ ਐਸ ਐਸ ਪੀ ਸਾਹਿਬ ਨੂੰ।
ਠੀਕ ਹੈ ਜੀ।
ਹਾਂਜੀ, ਉਹ ਫਿਰ ਵੂਮਨ ਸੈੱਲ ਮਾਰਕ ਹੋਈ ਸੀਗੀ। ਫਿਰ ਜੋ ਐਸ ਟੀ ਆਈ ਦਾ ਪਰਚਾ ਸੀ ਚਾਹੁੰਦੇ ਸੀਗੇ, ਮੇਰੀ ਜਾਤੀ ਦੇ ਖਿਲਾਫ ਬਹੁਤ ਗਲਤ ਮੈਨੂੰ ਬੋਲਦੇ।
ਐਸ ਸੀ ਐਸ ਟੀ ਦਾ?
ਹਾਂਜੀ।
ਠੀਕ ਹੈ ਜੀ, ਇਹ ਦਰਖਾਸਤ ਤੁਸੀਂ ਕਦੋਂ ਦਿੱਤੀ ਸੀ, ਕੋਈ ਯਾਦ ਹੈ ਤੁਹਾਨੂੰ?
ਤੇ ਇਹ ਦਿੱਤੀ ਨੌਵੇਂ ਮਹੀਨੇ ਚੌਦਾਂ ਤਰੀਕ ਨੂੰ।
ਦੋ ਹਜ਼ਾਰ ਤੇਈ।
ਦੋ ਹਜ਼ਾਰ ਤੇਈ, ਯਾਨੀ ਕਿ ਅੱਜ ਤੋਂ ਸਾਲ ਪਹਿਲਾਂ ਹੋ ਗਿਆ।
ਦੋ ਹਜ਼ਾਰ। ਹਾਂਜੀ। ਹਾਂਜੀ।
ਠੀਕ ਹੈ ਜੀ।
ਉਹ ਦਰਖਾਸਤ ਫਿਰ ਮੇਰਾ ਹੋਇਆ ਸੀਗਾ ਇੱਥੇ ਵੂਮਨ ਸੈੱਲ ਪਰਚਾ।
ਠੀਕ ਹੈ ਜੀ।
ਮੈਂ ਕਿ ਚਾਹੁੰਦੀ ਸੀ ਕਿ ਮੇਰਾ ਐਸ ਟੀ ਆਈ ਦਾ ਪਰਚਾ ਪੈਣਾ ਚਾਹੀਦਾ, ਜੋ ਮੈਂ ਮੇਰੀ ਜਾਤੀ ਦੇ ਖਿਲਾਫ ਬੋਲਦੇ ਸੀਗੇ ਇਹ।
ਠੀਕ ਹੈ ਜੀ।
ਮੈਡਮ ਨੇ ਕੀ ਕੀਤਾ, ਅਮਨ ਮੈਡਮ ਨੇ ਪਰਚਾ ਕੀਤਾ ਕਿ ਮੇਰਾ ਦਾਜ ਦਾ ਪਰਚਾ ਕਰ ਦਿੱਤਾ ਉਹਨਾਂ ਤੇ।
ਠੀਕ ਹੈ ਜੀ।
ਉਹਦੇ ਵਿੱਚ ਮੈਂ ਵਾਧੇ ਜ਼ੁਲਮ ਚ ਦਿੱਤੀ ਫਿਰ ਐਸ ਐਸ ਪੀ ਦੀ ਰਿਪੋਰਟ।
ਹੂੰ।
ਉਹ ਡੀ ਐਸ ਪੀ ਸਾਹਿਬ ਨੂੰ ਮਾਰਕ ਹੋਈ ਸੀਗੀ।
ਠੀਕ ਹੈ ਜੀ।
ਉੱਥੇ ਮੈਂ ਬੜਾ ਚਿਰ ਜਾ ਜਾ ਕੇ, ਸੱਤ ਮਹੀਨੇ ਹੋ ਗਏ ਮੈਨੂੰ ਫਿਰਦੀ ਨੂੰ, ਕੋਈ ਵੀ ਮੇਰੀ ਸੁਣਵਾਈ ਨਹੀਂ ਹੁੰਦੀ।
ਓਕੇ।
ਫਿਰ ਇੱਕ ਮੇਰੇ ਭਾਜੀ ਆ ਸਤੀਸ਼ ਭਾਜੀ, ਮੈਂ ਉਹਨਾਂ ਕੋਲ ਵੀ ਬਹੁਤ ਜਾ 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 ਕੇ ਵੇਖ ਲਿਆ ਵਾ, ਉਹ ਵੀ ਬਸ ਮੈਨੂੰ ਅੱਜ ਕੱਲ੍ਹ ਅੱਜ ਕੱਲ੍ਹ ਏਦਾਂ ਹੀ ਕਹਿੰਦੇ ਰਹਿੰਦੇ ਆ।
ਹੂੰ।
ਮੈਂ ਹੁਣ ਕਿਸੇ ਦੀ ਵੀ ਨਹੀਂ ਸੁਣਨੀ ਹੈਗੀ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਹਾਂ ਕਿ ਮੈਂ ਕੱਲ੍ਹ ਨੂੰ ਡੀ ਐਸ ਪੀ ਸਾਹਿਬ ਦੇ ਬੈਠੂੰਗੀ, ਜਿੰਨਾ ਚਿਰ ਮੈਨੂੰ ਇਨਸਾਫ ਨਹੀਂ ਮਿਲਦਾ।
ਤੁਹਾਡੇ ਕਹਿਣ ਦਾ ਤੁਸੀਂ ਧਰਨਾ ਲਗਾਓਗੇ?
ਹਾਂਜੀ, ਮੈਂ ਧਰਨਾ ਲਗਾਏਂਗੀ।
ਕਿੱਥੇ ਲਗਾਓਗੇ?
ਡੀ ਐਸ ਪੀ ਸਾਹਿਬ ਕਪੂਰਥਲਾ।
ਠੀਕ ਹੈ ਜੀ। ਕਿੰਨੇ ਵਜੇ ਲਗਾਓਗੇ?
ਦਸ ਵਜੇ।
ਠੀਕ ਹੈ ਜੀ।
ਹਾਂਜੀ।
ਤੇ ਤੁਹਾਡੀਆਂ ਜਿਹੜੀਆਂ ਮੰਗਾਂ ਹਜੇ ਤੱਕ ਮੰਗੀਆਂ ਮੰਨੀਆਂ ਨਹੀਂ ਗਈਆਂ?
ਮੇਰੀ ਕੋਈ ਵੀ ਮੰਗ ਨਹੀਂ ਪੂਰੀ ਹੋਈ। ਮੈਂ ਬਹੁਤ ਜਾ ਜਾ ਕੇ ਥੱਕ ਗਈ, ਬਹੁਤ ਜਾ ਜਾ ਕੇ ਮੈਂ ਐਸ ਐਸ ਪੀ ਸਾਹਿਬ ਦੇ ਵੀ ਗਈ, ਬੜਾ ਜਾ ਜਾ ਕੇ ਮੈਂ ਹੁਣ ਬੈਠ ਗਈ ਹਾਂ।
ਹੂੰ। ਠੀਕ ਹੈ ਜੀ, ਤੁਸੀਂ ਮੰਗ ਕੀ ਕਰਦੇ ਹੋ?
ਮੈਂ ਮੰਗ ਇਹ ਕਰ ਰਹੀ ਹਾਂ ਕਿ ਮੇਰੇ ਜੋ ਕਿ ਮੇਰੇ ਸਹੁਰੇ ਪਰਿਵਾਰ ਤੇ ਜਾਤੀ ਖਿਲਾਫ ਪਰਚਾ ਕੀਤਾ ਜਾਵੇ, ਮੇਰੀ ਇਹ ਮੰਗ ਆ।
ਠੀਕ ਹੈ। ਤੁਹਾਡੇ ਪਤੀ ਤੇ?
ਸਾਰਿਆਂ ਤੇ।
ਠੀਕ ਹੈ ਜੀ।
ਸਾਰੇ ਮੇਰੇ ਨਾਲ ਬਹੁਤ ਧੱਕਾ ਕੀਤਾ ਉਹਨਾਂ ਨੇ ਸਾਰਿਆਂ ਨੇ।
ਠੀਕ ਹੈ ਜੀ।
ਹਾਂਜੀ।